ਅੱਗੇ ਨਾ ਜਾਇਓ, ਅੱਗੇ ਨਾ ਜਾਇਓ।
ਇੱਥੇ ਰਹੋ ਯਾਰ, ਇੱਥੇ ਹੀ, ਇੱਥੇ ਰਹੋ।
ਲਈ ਪਿੱਛੇ ਆ।
ਪਿੱਛੇ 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 ਹੋ ਸਾਰੇ, ਪਿੱਛੇ ਹੀ ਜਾਓ।
ਵਾਈਟ ਹੋ ਜਾ, ਵਾਈਟ ਹੋ ਜਾ।
ਯਾਰ ਬਬਲੂ।
ਸਾਰੇ ਕੋ ਪਰੇ ਜੋ ਪਲੀਜ਼।
ਅੱਗੋਂ ਸਾਈਡ ਤੇ ਭਾਜੀ, ਇੱਥੋਂ ਸਾਈਡ ਤੇ।
ਫੈਮਿਲੀ। ਓਏ ਹੋਏ, ਬਾਈ ਲਾ ਥੱਲੇ ਕਰ।
ਆਈਡੀ ਤਾਂ।
ਹਾਂਜੀ,
ਜੀ ਬਾਦਲ ਸਾਹਿਬ,
ਬਾਦਲ ਸਾਹਿਬ, ਦਰਬਾਰ ਸਾਹਿਬ ਨਤਮਸਤਕ ਹੋਣ ਆਏ ਹੋ।
ਅੱਜ ਅਸੀਂ ਅ, ਸਾਰਾ ਪਰਿਵਾਰ ਇੱਥੇ ਦਰਬਾਰ ਸਾਹਿਬ ਆਏ ਹਾਂ। ਬੜੇ ਸਾਲਾਂ ਤੋਂ ਅਸੀਂ ਅ, ਇੱਥੇ ਰਿਕੁਐਸਟ ਕੀਤੀ ਸੀਗੀ ਹਰ ਕੀ ਪੌੜੀ 'ਚ ਅਸੀਂ ਅਖੰਡ ਪਾਠ ਸਾਹਿਬ ਰੱਖਣੇ, ਤੇ ਅੱਜ ਇੰਨੇ ਸਾਲਾਂ ਬਾਅਦ ਸਾਡਾ ਨੰਬਰ ਆਇਆ। ਸੋ ਦੋ ਦਿਨ ਇੱਥੇ ਸੇਵਾ ਕਰਾਂਗੇ ਤੇ ਇੱਥੇ ਸ- ਪੂਰਾ ਪਰਿਵਾਰ ਹੀ ਇੱਥੇ ਸੇਵਾ ਕਰੂਗਾ ਤੇ ਅਖੰਡ ਪਾਠ ਤੇ ਭੋਗ ਪਾ ਕੇ ਫਿਰ ਆਪਾਂ ਜਾਵਾਂਗੇ।
ਬਸ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ
ਮੁੱਦਾ ਹੀ ਨਹੀਂ ਹੈ ਐਸ ਵਾਈ ਐਲ, ਕੋਈ ਮੁੱਦਾ ਨਹੀਂ ਹੈ, ਕਿਉਂਕਿ ਨਾ ਪਾਣੀ ਹੈ, ਨਾ ਐਸ ਵਾਈ ਐਲ ਹੈ, ਨਾ ਜ਼ਮੀਨ ਹੈ। ਬਾਰ-ਬਾਰ ਮੀਟਿੰਗ ਕਰਨੀ ਮੈਨੂੰ ਲੱਗਦਾ ਅ, ਬਹੁਤ ਗਲਤ ਕੰਮ ਹੈ। ਸੋ ਇਸ ਕਰਕੇ ਚੀਫ ਮਿਨਿਸਟਰ ਮੁ- ਅ, ਭਗਵੰਤ ਮਾਨ ਨੂੰ ਲਿਖ ਕੇ ਹੀ ਕਹਿ ਦੇਣਾ ਚਾਹੀਦਾ ਹੈ, ਜਿਹੜੀ ਚੀਜ਼ ਸਾਡੇ ਕੋਲ ਹੈ ਹੀ ਨਹੀਂ ਦੇਣ ਨੂੰ, ਉਹਦੇ ਵਾਸਤੇ ਮੀਟਿੰਗ ਕਿਉਂ ਕਰੀਏ ਅਸੀਂ?
ਬਾਦਲ ਸਾਹਿਬ, ਐਸਜੀਪੀਸੀ ਦੇ ਕਾਫੀ ਬਿਆਨ ਕਰਦੇ ਨੇ, ਗੋਲਕਾਂ ਦੇ ਬਿਆਨ ਕਰ ਰਹੇ ਭਗਵੰਤ ਮਾਨ ਲਗਾਤਾਰ, ਸੋ ਇਹ ਕਹਿੰਦੇ ਗੋਲਕਾਂ ਚੱਕ ਦੋ, ਮੈਂਬਰ ਆਪੇ ਚੱਲ ਜਾਣਗੇ।
Thank you. ਭਗਵੰਤ ਸੇ ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਕੌਮ ਦੀ ਆ ਪਾਰਲੀਮੈਂਟ ਹੈ, ਕਿਉਂਕਿ ਭਗਵੰਤ ਮਾਨ ਨਾਸਤਿਕ ਬੰਦਾ ਹੈ, ਰੱਬ ਨੂੰ ਮੰਨਣ ਵਾਲਾ ਹੀ ਨਹੀਂ ਬੰਦਾ। ਜਿਹੜਾ ਚੀਫ ਮਿਨਿਸਟਰ, ਜਿਹੜਾ ਲੀਡਰ ਭਗਵੰਤ ਮਾਨ ਵਰਗਾ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ, ਉਹਨੂੰ ਕੀ ਅ, ਮਰਿਆਦਾ ਦਾ ਪਤਾ ਇੱਥੋਂ ਦਾ? ਤੋ ਇਸ ਕਰਕੇ ਘਟੀਆ ਬਿਆਨ ਨਹੀਂ ਦੇਣੀ ਚਾਹੀਦੀ ਉਹਨੂੰ।
ਬਹੁਤ ਚਰਚਾ ਦੇ ਵਿੱਚ ਹੈ ਮੁੱਖ ਮੰਤਰੀ ਦਾ ਉਹ ਬਿਆਨ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਗੁਰੂ ਘਰ ਜਾ ਕੇ ਗੋਲਕ ਦੇ ਵਿੱਚ ਪੈਸਾ ਨਾ ਚੜਾਓ। ਤੁਸੀਂ ਬੀਇੰਗ akali dal ਦੇ ਪ੍ਰੈਜ਼ੀਡੈਂਟ ਕਿੱਦਾਂ ਦੇਖਦੇ ਹੋ ਇਹਨੂੰ?
ਜਿਹੜਾ ਮੁੱਖ ਮੰਤਰੀ ਹੈ ਭਗਵੰਤ ਮਾਨ, ਮੈਨੂੰ ਲੱਗਦਾ ਇਹਨੂੰ ਸਿੱਖ ਸਿਧਾਂਤਾਂ ਦਾ, ਸਿੱਖ ਮਰਿਆਦਾ ਦਾ ਕੋਈ ਪਤਾ ਹੀ ਨਹੀਂ। ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ, ਉਹਨੂੰ ਕੀ ਪਤਾ ਗੁਰੂ ਘਰ ਦੀ ਕੀਮਤ ਹੈ? ਆ ਨਾਸਤਿਕ ਬੰਦਾ ਹੈ, ਇਹਨੂੰ ਕਿਸੇ ਗੁਰੂ ਨਾਲ ਲਗਾਅ ਨਹੀਂ। ਉਹਨੂੰ ਐ ਨਹੀਂ ਪਤਾ ਕਿ ਜੇ ਅੱਜ ਇਹ ਕੁਰਸੀ 'ਚ ਬੈਠਾ ਹੈ, ਆ ਪਰਮਾਤਮਾ ਦੀ ਬਖਸ਼ਿਸ਼ ਕਰਕੇ ਬੈਠਾ ਹੈ। ਪਰ ਜੈ ਜੀਆਂ ਦੀਆਂ ਕਰਤੂਤਾਂ ਹੈ, ਜਦੋਂ ਦਾ ਹੰਕਾਰ ਜਦੋਂ ਦਾ ਆਇਆ ਹੈ, ਮੁੱਖ ਮੰਤਰੀ ਬਣਿਆ, ਇੰਨਾ ਹੰਕਾਰੀ ਬਣ ਗਿਆ ਹੈ, ਐ ਜੇ ਵਾਹਦ ਐ ਜੇ ਮਾੜੇ ਬਿਆਨ ਦੇ ਰਿਹਾ ਹੈ, ਮੈਨੂੰ ਲੱਗਦਾ ਸ਼ੋਭਾ ਨਹੀਂ ਦਿੰਦਾ ਕਿ ਜਿਸ ਪੋਸਟ ਤੇ ਬੈਠਾ ਹੈ। ਉਹਨੂੰ ਪਤਾ ਹੀ ਨਹੀਂ ਕਿ ਹੋ ਕੀ ਰਿਹਾ ਪੰਜਾਬ 'ਚ। ਤੇ ਮੁੱਖ ਮੰਤਰੀ ਦੀ ਸੇਵਾ ਕਰਨ ਦੀ ਬਜਾਏ ਅੱਜ ਪੰਜਾਬ ਨੂੰ ਉਹਨੇ ਬਰਬਾਦ ਕਰ ਦਿੱਤਾ ਹੈ।
ਇੱਕ ਸਾਲ ਦੀ ਜਿਹੜੀ ਪੂਰੀ ਕਾਰਗੁਜ਼ਾਰੀ ਹੁਣ ਤੱਕ ਦੀ, ਕੀ ਸਮਝਦੇ ਹੋ ਕਿ ਪੰਜਾਬ 'ਚ ਬਦਲਾਵ ਦੀ ਗੱਲ ਕਹੀ ਗਈ ਸੀ?
ਸਭ ਤੋਂ ਨਲਾਇਕ ਮੁੱਖ ਮੰਤਰੀ ਜੇ ਅੱਜ ਹਿੰਦੁਸਤਾਨ ਦੇ ਇਤਿਹਾਸ ਦੇਖੀਏ, ਕਿਸੇ ਵੀ ਸੂਬੇ 'ਚ ਸਭ ਤੋਂ ਨਲਾਇਕ ਬੰਦਾ ਆਪਣੇ ਪੱਲੇ ਪਿਆ ਹੈ। ਮੈਨੂੰ ਤਾਂ ਆਹੀ ਦੁੱਖ ਹੈ ਕਿ ਪੰਜ ਸਾਲ ਟੱਪਣਗੇ ਕੀ। ਜੈ ਜੀ ਗੁੰਡਾਗਰਦੀ ਦਾ ਰਾਜ, ਗੈਂਗਸਟਰਾਂ ਦਾ ਰਾਜ, ਲੁੱਟ ਖੋਹ ਦਾ ਰਾਜ, ਲੋਕੀ ਘਰੋਂ ਬਾਹਰ ਨਿਕਲ ਨਹੀਂ ਸਕਦੇ। ਅਗਲੇ ਪਹਿਲੇ ਛੇ ਮਹੀਨੇ, ਸੱਤ ਮਹੀਨੇ 'ਚ ਹੀ ਆਹ ਹੋ ਗਿਆ ਤੇ ਚਾਰ ਸਾਲਾਂ 'ਚ ਮੈਨੂੰ ਲੱਗਦਾ ਤੇ ਸਿਵਲ ਵਾਰ ਹੋ ਜਾਣੀ ਹੈ। Thank you.
Sir ਜੇ।